ਕੋ ਭੱਜ ਨਾ ਜਾਣ। ਇੱਥੇ ਤੁਹਾਡੀ ਇੱਥੇ ਸ਼ੋਪ ਹੈ?
ਹਾਂਜੀ, ਇਹ ਸਾਡੀ ਸ਼ੋਪ ਹੈ। ਮੇਰਾ ਬੇਟਾ ਆਊਟ ਆਫ ਸਿਟੀ ਹੈ।
ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਮਾਤਾ ਜੀ ਤੁਸੀਂ ਇੱਥੇ ਰਹਿ ਰਹੇ ਹੋ?
ਇੱਥੇ ਤਾਂ ਅਸੀਂ ਹਲੇ ਨਵੀਂ ਦੁਕਾਨ ਬਣਾਈ ਆਪਣੀ, ਪਰ ਅਸੀਂ ਜਦੋਂ ਦੇ ਆਏ ਹਾਂ ਉਦੋਂ ਦਾ ਇਹੋ ਕੁਛ ਹੀ ਹੈ ਅੱਗੇ।
ਕਿੰਨੇ
ਕਿਵੇਂ ਗਾਹਕ ਦਾ ਕਿੱਦਾਂ ਕੀ?
ਫਿਰ ਫਰਕ ਤਾਂ ਪੈਂਦਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਹੂੰ ਹੂੰ ਕਦੀ ਕੰਪਲੇਂਟ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਦੁਕਾਨਦਾਰਾਂ ਨਾਲ ਰਲ ਕੇ?
ਕੰਪਲੇਂਟ ਸਵੇਰੇ ਵੀ ਕੀਤੀ ਹੈ, ਦੋ ਤਿੰਨ ਵਾਰੀ ਬੇਟੇ ਨੇ ਵੀ, ਇਹਨਾਂ ਨੇ ਵੀ ਕੀਤੀ ਹੈ, ਕੋਈ ਆਉਂਦਾ ਹੀ ਨਹੀਂ ਹੈਗਾ।
ਹੂੰ
ਕੋਈ ਵੀ ਕਾਰਪੋਰੇਸ਼ਨ ਦਾ ਅਧਿਕਾਰੀ ਆ ਕੇ ਚੈੱਕ ਨਹੀਂ ਕਰਕੇ ਗਿਆ?
ਨਹੀਂ,
ਨਾ ਨਾ, ਕੋਈ ਵੀ ਨਹੀਂ, ਕੋਈ ਵੀ ਨਹੀਂ ਹੈ।
ਤੇ ਤੁਸੀਂ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲ ਕੀਤੀ? ਐਮਐਲਏ ਸਾਹਿਬ ਦਾ ਗੱਲ ਪਹੁੰਚਾਈ ਕੋਈ?
ਬੇਟਿਆਂ ਨੇ ਕੀਤੀ ਕਿ ਮੈਂ ਅੱਜ ਆਈ ਹਾਂ, ਮੈਂ ਕਾਫੀ ਟਾਈਮ ਤੋਂ ਨਹੀਂ ਆਈ ਸ਼ੋਪ।
ਹੂੰ ਪਰ ਜਦੋਂ ਤੋਂ ਇਹ ਸਮੱਸਿਆ ਆ ਰਹੀ ਹੈ।
ਇਹ ਭਾਈ 2-3 ਮਹੀਨੇ ਹੋ ਗਏ ਇੱਦਾਂ ਹੀ ਦਿੱਕਤ ਹੈ ਇੱਥੇ ਚੀਜ਼ਾਂ ਦਾ।
ਹੂੰ
ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਇੱਥੇ ਇੱਦਾਂ ਹੀ ਰਹਿੰਦਾ ਹੈ।
ਤੇ ਗਾਹਕ ਫਿਰ ਤਾਂ ਆਉਂਦਾ ਹੀ ਨਹੀਂ ਹੋਣਾ।
ਆਉਂਦਾ ਹੀ ਨਹੀਂ ਕੋਈ, ਕੋਈ ਵੀ ਨਹੀਂ ਆਉਂਦਾ ਹੈਗਾ।
ਹੂੰ
ਸਵੇਰੇ ਆਈਦਾ, ਸ਼ਾਮੀ ਵਿਹਲੇ ਬਹਿ ਕੇ ਚਲ ਜਾਂਦੇ ਇੱਥੇ ਅਸੀਂ।
ਗ੍ਰਾਹਕ ਮੁੜ ਜਾਂਦੇ ਭਾਈ।
ਹੂੰ
ਸਾਰਾ ਦਿਨ ਵਿਹਲੇ ਬਹਿ ਕੇ ਚਲ ਜਾਂਦੇ ਆ। ਲਾਸਟ ਟਾਈਮ ਇਲੈਕਸ਼ਨ ਹੋਈ, ਉਸ ਤੋਂ ਬਾਅਦ ਕੋਈ।
ਮਹੱਲਾ ਕਿਹੜਾ, ਵਾਰਡ ਕਿਹੜਾ, ਕੌਣ?
ਮਹੱਲਾ ਕਿਹੜਾ ਹੈ, ਵਾਰਡ ਕਿਹੜਾ ਹੈ?
ਇਹ ਰਾਜਨਗਰ ਬਸਤੀ ਬਾਬਾ ਖਾਨ।
ਹਾਂ, ਵਾਰਡ ਕਿਹੜਾ ਹੈ?
ਇਹ 72 ਨੰਬਰ ਵਾਰਡ ਹੈ।
ਹੂੰ ਤੇ ਇਸ ਪਾਣੀ ਨਾਲ ਗੰਦੇ ਪਾਣੀ ਦੀ ਸਮੱਸਿਆ ਤੇ ਸਮੈਲ ਵੀ ਆਉਂਦੀ ਹੋਏਗੀ, ਕਾਫੀ ਬਿਮਾਰੀਆਂ ਵੀ ਲੱਗ ਸਕਦੀਆਂ।
ਬਹੁਤ ਬਦਬੂ, ਬਹੁਤ ਬਦਬੂ ਬਹੁਤ ਆਉਂਦੀ ਹੈ।
ਹੂੰ ਹੂੰ
ਹੁਣ ਆਹ ਸਾਹਮਣੇ ਘਰ 'ਚ ਵੇਖੋ, ਸਾਹਮਣੇ ਪਾਣੀ ਤੇ ਸਾਰਾ ਪਾਣੀ ਨਿਕਲੀ ਜਾਂਦਾ ਪਿਆ ਤੇ।
ਕਿਉਂਕਿ ਨਿਕਾਸੀ ਨਹੀਂ ਹੈ ਨਾ।
ਨਿਕਾਸ ਉਧਰੋਂ ਹੈ ਨਹੀਂ ਤੇ ਪਾਣੀ ਓਵਰਫਲੋ ਹੋ ਰਿਹਾ ਉਧਰੋਂ ਵੀ।
ਹੂੰ
ਸੀਵਰ ਕਦੀ ਖੁਲਾਏ ਨਹੀਂ ਹੈਗੇ, ਕਹਿੰਦੇ ਸੀ ਖੁਲਾਣੇ ਪਰ।
ਹੂੰ ਹੂੰ
ਲੇਕਿਨ ਜੇ ਉਹਦੀ ਕੋਈ ਸੁਣਵਾਈ ਨਹੀਂ ਹੋਣੀ, ਬਾਅਦ ਵਿੱਚ ਹੋਣਾ ਹੀ ਨਹੀਂ ਕੁਝ, ਤਾਂ ਉਹਦਾ ਫਾਇਦਾ ਹੀ ਨਹੀਂ ਕੋਈ।
ਹੂੰ ਨਹੀਂ, ਕੰਪਲੇਂਟ ਕਦੀ ਲਿਖਤ ਵਿੱਚ ਦਿੱਤੀ ਹੈ?
ਲੇਕਿਨ
ਵਰਬਲੀ ਤਾਂ ਤੁਸੀਂ ਕਹਿ ਕੇ ਆ ਗਏ।
ਰਿਟਰਨ ਚੋਂ ਸਾਡੇ ਭਾਈ ਸਾਹਿਬ ਹੈਗੇ ਨਾਲ ਜਿਹੜੇ ਪੜੋਸੀ, ਉਹਨਾਂ ਨੇ ਕਾਫੀ ਵਾਰੀ ਜਾ ਚੁੱਕੇ ਆ ਚੁੱਕੇ ਹੋਏ।
ਹੂੰ ਹੂੰ
ਉਹ ਕਹਿ ਰਹੇ ਜੀ ਹੋ ਜਾਏਗਾ, ਹੋ ਜਾਏਗਾ, ਸੜਕਾਂ ਵੀ ਬਣ ਜਾਣਗੀਆਂ।
ਪਰ ਸਮੱਸਿਆ ਤੁਹਾਨੂੰ ਪ੍ਰੋਬਲਮ ਆ ਰਹੀ, ਕਸਟਮਰ ਨਹੀਂ ਆਂਦਾ ਹੋਏਗਾ।
ਦੇਖੋ ਕਸਟਮਰ ਦੀ ਦੇਖੋ ਪ੍ਰੋਬਲਮ ਬਹੁਤ ਜ਼ਿਆਦਾ। ਦੇਖੋ ਸਰ, ਐਦਾਂ ਨਾ ਕਿ ਮੰਨ ਲਓ ਹੁਣ ਬਾਰਿਸ਼ ਦਾ ਪਾਣੀ ਉਹ 'ਚ ਕਸਟਮਰ ਆ ਜਾਂਦਾ, ਹੁਣ ਮੰਨ ਲਓ ਸੀਵਰੇਜ ਦਾ ਜਿਹੜਾ ਪਾਣੀ ਉਹਦੇ ਵਿੱਚ ਕਸਟਮਰ ਨਹੀਂ, ਉਹ ਨਹੀਂ ਆਏਗਾ।
ਹੂੰ ਸਮੈਲ ਵਾਲਾ ਪਾਣੀ।
ਨਹੀਂ, ਇਹ ਮੱਛਰ ਵੀ ਉੱਡਦੇ ਹੋਣੇ, ਬਿਮਾਰੀ ਵੀ ਲੱਗਦੀ।
ਦੇਖੋ ਬਿਮਾਰ ਬਹੁਤ ਜ਼ਿਆਦਾ ਸਰ, ਇਸ ਤਰ੍ਹਾਂ ਕਿ ਜਿੱਦਾਂ ਹੁਣ ਪਾਣੀ ਆਪਾਂ ਲੈ ਰਹੇ ਹਾਂ ਜਿਹੜਾ, ਉਹਦੇ ਵਿੱਚ ਵੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਉਹ 'ਚ।
ਹੂੰ ਬਿਲਕੁਲ।
ਠੀਕ।
ਕਾਫੀ ਮਤਲਬ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਤਾਂ ਬਿਲਕੁਲ ਤੁਹਾਡੀ ਜਾਣਕਾਰੀ।
ਇਹ ਨਰਕ ਸਿਟੀ ਹੈ ਜੀ, ਸਮਾਰਟ ਸਿਟੀ ਦੀ ਨਰਕ ਸਿਟੀ।
ਹੂੰ
ਇਹਦਾ ਨਾਂ ਚੇਂਜ ਕੀਤਾ ਜਾਵੇ, ਬਿਲਕੁਲ ਰਾਜਨਗਰ ਕੱਟ ਕੇ ਨਰਕ ਸਿਟੀ ਲਿਖਤਾ।
ਨਹੀਂ, ਆਮ ਆਦਮੀ ਪਾਰਟੀ ਨੇ ਤੇ ਬੜੇ ਵਾਅਦੇ ਕੀਤੇ।
ਆਮ ਆਦਮੀ ਪਾਰਟੀ ਖੁਦ ਇੱਥੋਂ ਹੋ ਕੇ ਗਿਆ।
ਉਹ ਬਜ਼ੁਰਗ ਜਿਹੜੇ ਨੇ, ਬਜ਼ੁਰਗ
ਸਾਡੇ ਸੀਐਮ ਸਾਹਿਬ ਹੋ ਕੇ ਗਏ, ਕਹਿੰਦੇ 3 ਮਹੀਨੇ 'ਚ ਸਾਰਾ ਕੰਮ।
ਇਹੀ ਰੋਡਾਂ ਤੋਂ ਨਿਕਲੇ ਨੇ।
ਇੱਥੋਂ ਦੀ ਨਿਕਲੇ, ਇੱਥੋਂ ਦੀ ਗਏ ਲੰਘ ਕੇ, ਕੋਈ ਸੁਣਾਈ ਨਹੀਂ ਹੋਈ ਮੁੜ ਕੇ।
ਤਾਂ ਬਿਲਕੁਲ।
ਸਾਡੇ ਐਮਐਲਏ ਸਾਹਿਬ ਇੱਥੇ ਹੋ ਕੇ ਗਏ ਔਰ
ਪਰ ਦਾਅਵੇ ਕੀਤੇ ਗਏ ਸੀ, ਵੱਡੇ ਵੱਡੇ ਦਾਅਵੇ।
ਦਾਅਵੇ ਕੀਤੇ ਗਏ, ਤੁਸੀਂ ਇੱਕ ਵਾਰ ਜਿਤਾ ਦਿਓ, ਅਸੀਂ ਵੋਟਾਂ ਪਾਵਾਂਗੇ, ਤੁਸੀਂ ਸਾਡਾ ਕੰਮ ਕਰਕੇ ਦਿਓਗੇ।
ਪਰ
ਸੁਣਾਈ ਕੋਈ ਨਹੀਂ ਹੋਈ।
ਨਹੀਂ।
ਭਗਤ ਤਿੰਨ ਵਾਰੀ ਆਇਆ ਇੱਥੇ।
ਮਹਿੰਦਰ ਭਗਤ ਜੀ ਕਹਿ ਰਹੇ ਆ ਬਾਰਿਸ਼ਾਂ ਰੁਕਣਗੀਆਂ ਤਾਂ ਤਾਂ ਸੜਕ ਬਣਾਵਾਂਗੇ, ਤੁਹਾਨੂੰ ਕੀ ਲੱਗਦਾ, ਬਣਾਉਣਗੇ?
ਨਹੀਂ ਜੀ, ਬਿਲਕੁਲ ਨਹੀਂ ਬਣਨੀ। ਪਰ ਬਾਰਿਸ਼ ਤਾਂ ਹੋਈ ਨਹੀਂ ਇੱਥੇ, ਤਾਂ ਬਾਰਿਸ਼ ਹੀ ਨਹੀਂ ਹੋਈ, ਰਾਜਨਗਰ 'ਚ ਬਾਰਿਸ਼ ਨਹੀਂ ਹੋਈ।
ਹੱਥ ਖੜੇ ਆ, ਹੱਥ ਇਹ ਕਿੱਥੋਂ ਆਇਆ ਪਾਣੀ?
ਇਹ ਪਾਣੀ ਸਾਰਾ ਸੀਵਰੇਜ, ਲੋਕਾਂ ਦਾ ਪਾਣੀ ਸਾਰਾ ਸੀਵਰੇਜ ਬਲੌਕ ਹੈ, ਉਹ ਪਾਣੀ ਹੈ।
ਪਾਪਾ ਜੀ, ਜਿਹੜੀ ਗਲੀ ਉਧਰ ਗਲੀ ਦਾ ਹਾਲਾਤ ਤਾਂ ਦੇਖ
ਸੇਮ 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 ਇਹੀ ਚੀਜ਼ ਚੱਲ ਰਹੀ ਹੈ। ਬਿਲਕੁਲ ਅੰਦਰੋਂ ਬੰਦ ਹੈ ਸਾਰੇ ਸੀਵਰੇਜ, ਕੋਈ ਨਹੀਂ ਖੋਲ ਕੇ ਰਾਜੀ।
ਨਹੀਂ, ਜੇ ਨਾ ਬਣੀ ਤੇ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾਏਗਾ ਕੋਈ?
ਬਿਲਕੁਲ, ਰੋਡ ਕਲੋਜ਼ ਕੀਤੀ ਜਾਏਗੀ।
ਤੁਹਾਡਾ ਘਰ ਹੈ?
ਹਾਂਜੀ।
ਅੱਛਾ ਜੀ।
ਨਹੀਂ, ਕੀ ਕਿਹਾ ਤੁਸੀਂ?
ਅਸੀਂ ਘਰ ਦੀਆਂ ਚਾਬੀਆਂ ਦੇ ਕੇ ਨਾ, ਅਸੀਂ ਤਾਂ ਤੰਬੂ ਲਾ ਕੇ ਕਿਤੇ ਸਾਫ਼ ਜਗ੍ਹਾ ਤੇ ਬੈਠ ਸਕਦੇ ਹਾਂ। ਅਸੀਂ ਬਹੁਤ ਦੁਖੀ ਹਾਂ।
ਕਿੰਨੀ ਚਿਰ ਤੋਂ ਦੁਖੀ ਹੋ ਮਾਤਾ ਜੀ?
ਸਾਡੇ ਅਸੀਂ ਜਿਉਂ ਇੱਥੇ ਮਕਾਨ ਬਣਾਇਆ, ਸਾਡੇ ਤੇ ਇੰਨੇ ਸਾਲ ਹੋ ਗਏ, ਇਹੋ ਹੀ ਗੰਦ।
ਕਿੰਨੇ?
ਮਾਤਾ ਜੀ, ਇਦਾਂ ਤਾਂ ਤੁਹਾਡੇ ਘਰ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੋਏਗਾ, ਕੋਈ ਕਤਰਾਂਦਾ ਹੋਏਗਾ।
ਕੈਨੇਡਾ ਤੋਂ ਆਏ ਅਗਲੇ, ਉੱਥੋਂ ਮੁੜ ਗਏ, ਕੀ ਕਰੀਏ?
ਹਾਲਾਤ ਦੇਖ ਕੇ ਗਲੀ ਦੇ।
ਕਹਿੰਦਾ ਤੁਹਾਡਾ ਪਾਣੀ ਨਹੀਂ ਖਤਮ ਹੁੰਦਾ।
ਤਾਂ ਬਿਲਕੁਲ ਤੁਹਾਡੀ ਜਾਣਕਾਰੀ।
ਉਹਨੂੰ ਅਸੀਂ ਤਿੰਨ ਵਾਰੀ ਅਸੀਂ ਐਡਮਿਟ ਕਰ ਚੁੱਕੇ, ਮੈਂ ਆਪ ਐਡਮਿਟ ਹੋ ਚੁੱਕੀ ਹਾਂ ਲੂਜ ਮੋਸ਼ਨ।
ਇਹਦੇ ਨਾਲ ਮੱਛਰ ਵੀ, ਬਿਮਾਰੀਆਂ ਵੀ ਲੱਗਦੀਆਂ ਨੇ।
ਮਾਤਾ ਜੀ, ਕਿਹੜਾ ਏਰੀਆ ਹੈ?
ਰਾਜਨਗਰ।
ਕਿੰਨੇ ਨੰਬਰ ਗਲੀ ਹੈ?
ਤੇ 4 ਨੰਬਰ ਗਲੀ ਹੈ ਮੇਰੇ ਖਿਆਲ।
ਸਾਰਾ ਰਾਜਨਗਰ ਦਾ ਹੀ ਬੁਰਾ ਹਾਲ ਹੈ।
ਹਾਂਜੀ।
ਠੀਕ।